ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube channel ਤੇ। ਤੁਹਾਡੇ ਲਈ ਵੀਡੀਓ ਲੈ ਕੇ ਆ ਚੁੱਕੇ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।
ਖੇਤ ਖਾਲੀ ਹੋਵੇ, ਤੁਸੀਂ ਖੇਤ ਨੂੰ ਵਾਹੁਣਾ ਨਹੀਂ, ਬਗੈਰ ਵਾਹੇ ਖੇਤ ਦੇ ਵਿੱਚੋਂ ਤੁਸੀਂ ਸੈਂਪਲ ਲੈਣਾ, ਨਮੂਨਾ ਲੈਣਾ ਜੀ। ਨਮੂਨਾ ਲੈਣ ਤੋਂ ਪਹਿਲਾਂ ਇਹ ਧਿਆਨ ਰੱਖਣਾ ਵੀ ਆਪਾਂ ਪਾਣੀ ਦੇ ਖਾਲ ਦੇ ਵਿੱਚੋਂ, ਜਿੱਥੇ ਦਰਖਤ ਦੀ ਛਾਂ ਪੈਂਦੀ ਹੋਵੇ ਉੱਥੋਂ, ਤੇ ਜਿੱਥੇ ਤਾਜ਼ਾ ਕੋਈ ਗਲੀ ਸੜੀ ਰੂੜੀ ਪਾਈ ਹੈ ਉੱਥੋਂ ਨਮੂਨਾ ਨਾ ਲਈਏ, ਕਿਉਂਕਿ ਅਸੀਂ ਸਾਰਾ ਖੇਤ ਨੂੰ ਦਰਸਾਉਂਦਾ ਹੋਇਆ ਨਮੂਨਾ ਚਾਹੀਦਾ ਤੇ ਮਾੜਾ ਮਾੜਾ ਅੰਸ਼ ਜਿਹੜਾ ਵੀ ਆਪਾਂ ਖੇਤ ਦੀ ਮਿੱਟੀ ਚੈੱਕ ਕਰਾਉਣੀ ਹੈ ਉੱਥੋਂ ਲੈ ਕੇ ਆਉਣਾ ਜ਼ਰੂਰੀ ਬਣਦਾ। ਜੇਕਰ ਆਪਾਂ ਇੱਕ ਕਿੱਲੇ ਦੇ ਟੱਕ ਦੀ ਗੱਲ ਕਰ ਲਈਏ ਵੀ ਇੱਕ ਕਿੱਲੇ ਚੋਂ ਕਿੰਨਾ ਕੁ ਸੈਂਪਲ ਲਿਆਈਏ ਜੀ, ਕਿੰਨੇ ਕੁ ਟੋਏ ਪੱਟੀਏ, ਕਿੰਨਾ ਕੁ ਡੂੰਘਾ ਟੋਆ ਆਪਾਂ ਨੂੰ ਪੱਟਣਾ ਚਾਹੀਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਕਿਸਾਨ ਵੀਰੋ, ਜਿਹੜੀਆਂ ਕਣਕ ਝੋਨੇ ਦੀਆਂ ਫਸਲਾਂ ਨੇ ਉੱਪਰਲੀ 6 ਇੰਚ ਦੀ ਤਹਿ ਤੋਂ ਖੁਰਾਕ ਲੈਂਦੀਆਂ ਨੇ। ਇਸ ਕਰਕੇ ਪਹਿਲੀ ਗੱਲ ਤਾਂ ਇਹ ਕਰੀਏ ਵੀ ਆਪਾਂ 6 ਇੰਚ ਤੋਂ ਥੱਲੇ ਨਹੀਂ ਜਾਣਾ ਤੇ 6 ਇੰਚ ਤੋਂ ਜਿਹੜਾ ਵੀ ਟੋਆ ਪੱਟਣਾ ਉਹਦਾ ਆਕਾਰ ਹੈ ਜਿਹੜਾ ਅੰਗਰੇਜ਼ੀ ਦੇ ਵੀ ਲੈਟਰ ਸ਼ੇਪ ਦਾ ਆਕਾਰ ਦਾ ਹੋਣਾ ਚਾਹੀਦਾ। ਐਵੇਂ ਹੋਵੇ ਵੀ ਜਿਵੇਂ ਜਿੰਨਾ ਕਹੀ ਦਾ ਮੂਹਰਲੇ ਲੋਹੇ ਵਾਲਾ ਹਿੱਸਾ ਹੁੰਦਾ, ਇੰਨਾ ਕੁ ਆਪਾਂ ਟੱਕ ਮਾਰਨਾ ਤੇ ਮਾਰਨਾ ਵੀ ਟੇਢਾ ਗਾ ਤੇ ਤਿਰਛਾ ਟੱਕ ਮਾਰਨਾ ਪਹਿਲਾਂ, ਫਿਰ ਦੂਜੇ ਪਾਸੇ ਮੂੰਹ ਘੁਮਾ ਕੇ ਆਪਾਂ ਕਹੀ ਦੇ ਟੱਕ ਨੂੰ ਇਸ ਤਰੀਕੇ ਨਾਲ ਵੱਢ ਦੇਣਾ ਜੀ। ਇਸ ਤਰੀਕੇ ਨਾਲ ਆਪਾਂ ਟੋਆ ਜਿਹੜਾ ਤਿਰਛਾ ਟੋਆ ਪੱਟਿਆ ਜਾਊਗਾ, ਜਿਹਦੀਆਂ ਦੋ ਸਾਈਡਾਂ ਨੰਗੀਆਂ ਹੋਣਗੀਆਂ ਤੇ ਖਾਲੀ ਹੋਣਗੀਆਂ। ਤੇ ਇਹਦੇ ਵਿੱਚੋਂ ਜਿਹੜੀ ਆਪਾਂ ਸੈਂਪਲ ਭਰਨਾ, ਜਿਹੜੇ ਆ ਟੋਆ ਪੱਟਿਆ ਇਹਨੂੰ ਕੱਢ ਕੇ ਬਾਹਰ ਰੱਖ ਦਿਓ। ਫਿਰ ਆਪਾਂ ਸਾਈਡ ਤੋਂ ਮਿੱਟੀ ਲਾਹੁਣੀ ਹੈ ਜੀ। ਸਾਈਡ ਤੋਂ ਜਿਹੜੀ ਮਿੱਟੀ ਲਾਹੁਣੀ ਹੈ ਉਹਦੀ ਜਿਹੜੀ ਮੋਟਾਈ ਹੈ 1 ਇੰਚ, 2.5 ਖੇਤ ਨੂੰ ਦਰਸਾਉਂਦਾ ਹੋਇਆ ਨਮੂਨਾ ਆਪਣੇ ਕੋਲ ਉਸ ਬੱਠਲ ਦੀ ਮਿੱਟੀ ਦੇ ਵਿੱਚ ਆ ਜਾਊਗਾ। ਹੁਣ ਇਹ ਕਰਨਾਗਾ ਵੀ ਆਪਾਂ ਸਾਰੀ ਮਿੱਟੀ ਇਕੱਠੀ ਕਰਕੇ ਨਹੀਂ ਲਿਆਉਣੀ ਜੀ, ਮਾੜਾ ਮਾੜਾ ਅੰਸ਼ ਸਾਰੇ ਖੇਤ ਦਾ ਉਹ ਸੈਂਪਲ ਦੇ ਵਿੱਚ ਆ ਗਿਆ, ਉਹਦੇ ਵਿੱਚੋਂ ਆਪਾਂ ਅੱਧਾ ਕਿਲੋ ਦਾ ਨਮੂਨਾ ਭਰਨਾ ਜੀ। ਉਹ ਕਿਵੇਂ ਕਰਾਂਗੇ? ਸਾਰੀ ਮਿੱਟੀ ਨੂੰ ਇਕੱਠਾ ਕਰਕੇ ਰਲਾ ਲਓ, ਉਹਦੇ ਵਿੱਚੋਂ ਕੋਈ ਵੱਡੀ ਇੱਟ ਵੱਟਾ ਰੋੜਾ ਹੈਗਾ ਬਾਹਰ ਕੱਢ ਦਿਓ, ਬਰੀਕ ਡਲੀਆਂ ਤੇ ਕਣਕ ਦੀਆਂ ਜੜ੍ਹਾਂ ਇਹ ਉਹਦੇ ਵਿੱਚ ਰੱਖੋ, ਕਿਉਂਕਿ ਇਹ ਵੀ ਗਲਣ ਤੋਂ ਬਾਅਦ ਖੁਰਾਕ ਦਿੰਦੀਆਂ ਨੇ। ਫਿਰ ਆਪਾਂ ਉਹ ਜਿਹੜੀ ਸਾਰੀ ਮਿੱਟੀ ਇਕੱਠੀ ਹੋਈ ਆ ਉਹਨੂੰ ਚਾਰ ਹਿੱਸਿਆਂ 'ਚ ਵੰਡ ਲਓ, ਚਾਹੇ ਹੱਥ ਨਾਲ ਵੰਡ ਲਓ, ਚਾਹੇ ਡੱਕੇ ਨਾਲ ਵੰਡ ਕੇ ਉਹਨੂੰ ਬਾਹਰ ਕੱਢ ਦਿਓ ਦੋ ਹਿੱਸਿਆਂ ਨੂੰ, ਆਹਮਣੇ ਸਾਹਮਣੇ ਦਿਆਂ ਨੂੰ, ਬਾਕੀ ਦੋ ਹਿੱਸੇ ਰਲਾ ਲਓ।